ਆਪਣਾ ਤਿਆਰ ਹੈ।
ਅੱਜ ਮੈਂ ਬਹੁਤ ਕਾਦੀਆਂ ਹਲਕੇ ਦੇ ਜਿਹੜੇ ਸਾਡੇ ਖਾਸ ਕਰਕੇ ਕਿਸਾਨ ਵਰਗ ਆ, ਉਹਨਾਂ ਨੂੰ ਮੈਂ ਵਧਾਈ ਦੇਣੀ ਚਾਹੁੰਦਾ ਕਿ ਬੜੇ ਲੰਬੇ ਸਮੇਂ ਤੋਂ ਜਿਹੜਾ ਕੋਟਧੰਦਲ ਦਾ ਸਬਸਟੇਸ਼ਨ ਸੀ, ਉਹ ਤਿਆਰ ਹੋ ਕੇ ਅੱਜ ਜਿਹੜਾ ਵਾ ਉਹਨੂੰ ਸ਼ੁਰੂ ਕਰ ਦਿੱਤਾ ਗਿਆ। ਇਹ ਸਬਸਟੇਸ਼ਨ ਜਿਹੜਾ ਵਾ ਤਕਰੀਬਨ 5 ਕਰੋੜ ਤੇ 80 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਵਾ ਤਿਆਰ ਹੋਇਆ ਔਰ ਇਹ 66 ਕੇਵੀ ਸਬਸਟੇਸ਼ਨ ਆ। ਇਹਦੇ ਬਣਨ ਦੇ ਨਾਲ ਜਿਹੜੇ ਪਹਿਲੇ ਸਬਸਟੇਸ਼ਨ ਸੀ, ਕਾਹਨੂੰਵਾਨ ਸੀ, ਤੁਗਲਵਾਲ ਸੀ, ਕਾਦੀਆਂ ਸੀ, ਡੇਅਰੀਵਾਲ ਸੀ, ਉਹਨਾਂ ਨੂੰ ਕਾਫੀ ਰਾਹਤ ਜਿਹੜੀ ਆ ਇਲਾਕੇ ਨੂੰ ਮਿਲੇਗੀ ਔਰ ਕਿਸਾਨਾਂ ਨੂੰ ਅਨਇੰਟਰਪਟਡ ਪਾਵਰ ਸਪਲਾਈ ਦੇਣ ਦੇ ਲਈ ਇਹ ਬਹੁਤ ਵਧੀਆ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਾਬਤ ਹੋਏਗਾ ਔਰ ਸਾਰੀਆਂ ਹੀ ਲਾਈਨਾਂ ਜਿਹੜੀਆਂ ਨੇ ਉਹ ਆਉਣ ਵਾਲੇ ਸਮੇਂ 'ਚ ਪਾ ਕੇ ਵਧੀਆ ਕਿਸਾਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਨਾਲੇ ਤੁਸੀਂ ਦੇਖਦੇ ਹੀ ਹੋ ਕਿ ਇੰਨੀ ਬਿਜਲੀ ਜਿਹੜੀ ਆ, ਪਹਿਲੋਂ ਰਾਤਾਂ ਨੂੰ ਬਿਜਲੀ ਆਉਂਦੀ ਹੁੰਦੀ ਸੀ ਕਿਸਾਨਾਂ ਦੇ ਲਈ, ਹੁਣ ਤੇ ਦਿਨੇ ਬਿਜਲੀ ਆ ਗਈ ਆ। ਸੋ ਅਸੀਂ ਸੀਜ਼ਨ ਤੋਂ ਪਹਿਲੋਂ ਪਹਿਲੋਂ ਮਿੱਥਿਆ ਸੀ ਕਿ ਇਹ ਪ੍ਰੋਜੈਕਟ ਜਿਹੜਾ ਆਪਾਂ ਸ਼ੁਰੂ ਕਰਨਾ। ਸੋ ਮੈਂ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਮਾਨ ਸਾਹਿਬ ਦਾ, ਸਾਡੇ ਜਿਹੜੇ ਬਿਜਲੀ ਮੰਤਰੀ ਨੇ ਈਟੀਓ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਰੇ ਹੀ ਸਾਡੇ ਜਿਹੜੇ ਹੈ ਆਪਣਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਸਾਡੇ ਐਕਸੀਅਨ ਸਾਹਿਬ ਨੇ ਜਾਂ ਸਾਰੇ ਆਫੀਸ਼ੀਅਲਸ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਯਤਨਾਂ ਸਦਕਾ ਜਿਹੜਾ ਇਹ ਪ੍ਰੋਜੈਕਟ ਜਿਹੜਾ ਵਾ ਉਹ ਸਿਰੇ ਚੜ੍ਹਿਆ ਔਰ ਕਿਸਾਨਾਂ ਨੂੰ ਜਿਹੜਾ ਵਾ ਇਹਦਾ ਬਹੁਤ ਵੱਡਾ ਲਾਭ ਜਿਹੜਾ ਵਾ।
ਇੱਕ ਧੰਨਵਾਦ ਹੋਰ ਬਣਦਾ ਜੀ ਅੱਜ ਪੰਜਾਬ ਸਰਕਾਰ ਦਾ। ਪੰਜਾਬ ਸਰਕਾਰ ਨੇ 1958 ਦਾ ਜਿਹੜਾ ਐਕਟ ਸੀ, ਉਹ 'ਚ ਸੋਧ ਕਰਦਿਆਂ ਹੋਇਆਂ ਕਾਰੋਬਾਰੀਆਂ ਨੂੰ ਤੇ ਦੁਕਾਨਦਾਰਾਂ ਨੂੰ ਇੰਸਪੈਕਟਰੀ ਰਾਜ ਤੋਂ ਨਿਜਾਤ ਦਿੱਤੀ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਬਹੁਤ ਰੋਜ਼ ਹੀ ਤੁਸੀਂ ਦੇਖੋ ਕੈਬਨਿਟ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਬੜੇ ਹੀ ਰਿਫਾਰਮਸ ਆ ਰਹੇ ਆ। ਜਿਹੜੇ ਪਿਛਲੇ 70 ਸਾਲ 'ਚ ਨਹੀਂ ਰਿਫਾਰਮਸ ਆਏ, ਉਹ ਰਿਫਾਰਮਸ ਆ ਰਹੇ ਆ। ਗਵਰਨਮੈਂਟ ਦੇ ਵਿੱਚ ਟਰਾਂਸਪੇਰੈਂਸੀ ਆ ਰਹੀ ਆ। ਜਿਹੜਾ ਲੋਕਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਸੀ, ਉਹ ਜਿਹੜਾ ਵਾ ਹੁਣ ਹਕੀਕੀ ਰੂਪ ਵਿੱਚ ਜਿਹੜਾ ਵਾ ਉਹ ਆ ਰਿਹਾ। ਪਿਛਲੇ ਹਫਤੇ ਤੁਸੀਂ ਦੇਖਿਆ ਈਜ਼ੀ ਰਜਿਸਟਰੀ ਜਿਹੜਾ ਸੀ ਉਹ ਸ਼ੁਰੂ ਹੋਈਆਂ ਨੇ। ਹੁਣ ਸਾਡੇ ਵੀ ਸਾਰੇ ਜਿੰਨੀਆਂ ਸਬ ਤਹਿਸੀਲ ਨੇ, ਚਾਹੇ ਉਹ ਕਾਹਨੂੰਵਾਨ ਆ, ਚਾਹੇ ਧਾਰੀਵਾਲ ਆ, ਚਾਹੇ ਕਾਦੀਆਂ ਆ, ਚਾਹੇ ਨੌਸ਼ਹਿਰਾ ਮੱਝਾ ਸਿੰਘ ਆ, ਚਾਰ ਪੈਂਦੀਆਂ ਨੇ ਸਾਡੇ ਹਲਕੇ ਨੂੰ, ਗੁਰਦਾਸਪੁਰ ਨਾਲ ਕੁਝ ਪਿੰਡ ਪੈਂਦੇ ਨੇ, ਬਟਾਲੇ ਨਾਲ ਪੈਂਦੇ ਨੇ। ਸੋ ਸਾਰਿਆਂ ਨੂੰ ਆਉਣ ਵਾਲੇ ਸਮੇਂ 'ਚ ਰਜਿਸਟਰੀਆਂ ਜਿਹੜੀਆਂ ਨੇ ਉਹ ਕਰਾਉਣ ਦੇ ਵਿੱਚ ਜਿਹੜੀ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਮਿਲੇਗੀ ਔਰ ਪੰਜਾਬ ਸਰਕਾਰ ਦਿਨ ਬ ਦਿਨ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਨੇ ਉਹ ਸਹੂਲਤਾਂ ਦੇ ਰਹੀ।